ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome ਹੈ ਜੀ ਤੁਹਾਡਾ ਮੇਰੇ ਚੈਨਲ ਤੇ। ਅੱਜ ਬਣਾਵਾਂਗੇ ਅਸੀਂ ਆਲੂ ਨਿਊਟਰੀ ਦੀ ਸਬਜ਼ੀ, ਯਾਨੀ ਕਿ ਸੋਇਆਬੀਨ ਤੇ ਆਲੂ ਦੀ ਸਬਜ਼ੀ। ਕਈ ਥਾਵਾਂ ਤੇ ਇਹਨੂੰ ਸੋਇਆਬੀਨ ਦੀਆਂ ਵੜੀਆਂ ਵੀ ਕਿਹਾ ਜਾਂਦਾ ਆ। ਤੇ ਇਹ ਸਬਜ਼ੀ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। ਤੇ ਇਸ ਸਬਜ਼ੀ ਵਿੱਚ, ਯਾਨੀ ਕਿ ਨਿਊਟਰੀ ਵਿੱਚ ਬਹੁਤ ਪ੍ਰੋਟੀਨ ਹੁੰਦਾ ਆ। ਵੱਧਦੀ ਉਮਰ ਦੇ ਬੱਚਿਆਂ ਨੂੰ ਇਹਨੂੰ ਜ਼ਰੂਰ ਖਾਣਾ ਚਾਹੀਦਾ ਆ। ਤੇ ਅੱਜ ਦੀ ਰੈਸਪੀ ਹੈ ਜੋ ਉਹ ਮੈਂ ਸ਼ੇਅਰ ਕਰਨ ਲੱਗੀ ਤੁਹਾਡੇ ਨਾਲ ਆਲੂ ਤੇ ਨਿਊਟਰੀ ਦੀ। ਤੁਸੀਂ ਸਿਰਫ ਨਿਊਟਰੀ ਵੀ ਇਸੇ ਤਰੀਕੇ ਨਾਲ ਬਣਾ ਸਕਦੇ ਹੋ। ਤੇ ਰੈਸਪੀ ਸ਼ੁਰੂ ਕਰਨ ਤੋਂ ਪਹਿਲਾਂ ਜੇ ਚੈਨਲ ਤੇ ਨਵੇਂ ਹੋ, ਪਹਿਲੀ ਵਾਰ ਵੀਡੀਓ ਦੇਖ ਰਹੇ ਹੋ, ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ, ਨਾਲ ਲੱਗਦੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਨਾ ਤਾਂ ਕਿ ਆਉਣ ਵਾਲੇ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਚਲੋ ਫਿਰ ਰੈਸਪੀ ਨੂੰ ਬਣਾਉਣਾ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਅਸੀਂ ਨਿਊਟਰੀ ਨੂੰ ਬੋਇਲ ਕਰਨਾ ਆ। ਉਹਦੇ ਲਈ ਇੱਕ ਕੜਾਈ ਵਿੱਚ ਪਾਣੀ ਲੈ ਲਾਂਗੇ। ਥੋੜਾ ਜਿਹਾ ਪਾਣੀ ਜਦੋਂ ਗਰਮ ਹੋ ਜੇ, ਉਦੋਂ ਇੱਕ ਚਮਚ ਇਹਦੇ ਵਿੱਚ ਪਾਵਾਂਗੇ ਨਮਕ। ਨਮਕ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਤੇ ਪਾਣੀ ਵਿੱਚ ਬੋਇਲ ਆਉਣ ਤੇ ਹੁਣ ਅਸੀਂ ਇਹਦੇ ਵਿੱਚ ਨਿਊਟਰੀ ਪਾ ਦਾਂਗੇ। ਮੈਂ ਇੱਥੇ 3 ਕੱਪ ਲਏ ਨੇ, ਮਤਲਬ 3 ਕੌਲੀਆਂ ਇੱਥੇ ਮੈਂ ਨਿਊਟਰੀ ਦੀਆਂ ਲਈਆਂ ਨੇ। ਤੁਸੀਂ ਆਪਣੇ ਹਿਸਾਬ ਨਾਲ ਨਿਊਟਰੀ ਲੈ ਸਕਦੇ ਹੋ। ਤੇ ਜੇ ਤੁਸੀਂ ਨਿਊਟਰੀ ਨੂੰ ਉਬਾਲਣਾ ਨਹੀਂ ਚਾਹੁੰਦੇ ਤਾਂ ਤੁਸੀਂ ਅੱਧੇ ਤੋਂ 1 ਘੰਟੇ ਵਾਸਤੇ ਨਿਊਟਰੀ ਨੂੰ ਠੰਡੇ ਪਾਣੀ ਵਿੱਚ ਹੀ ਭਿਉਂ ਕੇ ਰੱਖ ਦਿਓ। ਨਿਊਟਰੀ ਬਿਲਕੁਲ ਸੌਫਟ ਹੋ ਜਾਏਗੀ। ਤੇ ਥੋੜਾ ਜਿਹਾ ਨਿਊਟਰੀ ਨੂੰ ਮਿਕਸ ਕਰਦੇ ਹੋਏ ਜਦੋਂ ਇਹਦੇ ਵਿੱਚ ਬੋਇਲ ਆ ਜਾਵੇ ਤੇ ਉਦੋਂ ਅਸੀਂ ਗੈਸ ਦੀ ਫਲੇਮ ਨੂੰ ਆਫ ਕਰ ਦਾਂਗੇ ਤੇ ਇਹਨੂੰ 10 ਕੁ ਮਿੰਟ ਲਈ ਇਸੇ ਪਾਣੀ ਵਿੱਚ ਪਏ ਰਹਿਣ ਦੇਵਾਂਗੇ। ਤੇ ਉਸ ਤੋਂ ਬਾਅਦ 'ਚ ਅਸੀਂ ਇਹਨੂੰ ਪਾਣੀ ਵਿੱਚੋਂ ਕੱਢ ਲਾਂਗੇ ਨਿਊਟਰੀ ਨੂੰ ਤੇ ਇੱਕ ਛਾਨਣੀ ਵਿੱਚ ਪਾ ਲਾਂਗੇ ਤੇ ਠੰਡੇ ਪਾਣੀ ਨਾਲ ਚੰਗੀ ਤਰ੍ਹਾਂ ਵਾਸ਼ ਕਰ ਲਾਂਗੇ ਤੇ 10 ਕੁ ਮਿੰਟ ਲਈ ਇਹਨੂੰ ਸਾਈਡ ਤੇ ਰੱਖ ਦਾਂਗੇ ਤਾਂ ਕਿ ਇਹ ਠੰਡੀ ਹੋ ਸਕੇ। ਇੱਥੇ ਨਿਊਟਰੀ ਠੰਡੀ ਹੋ ਗਈ ਹੈ ਚੰਗੀ ਤਰ੍ਹਾਂ ਤੇ ਹੁਣ ਅਸੀਂ ਇਹਨੂੰ ਹੱਥਾਂ ਨਾਲ ਚੰਗੀ ਤਰ੍ਹਾਂ ਨਿਚੋੜ ਲਾਂਗੇ। ਸਾਰਾ ਪਾਣੀ ਕੱਢ ਦਾਂਗੇ ਨਿਊਟਰੀ ਵਿੱਚੋਂ। ਇੱਥੇ ਪਾਣੀ ਕੱਢਣਾ ਬਹੁਤ ਜ਼ਰੂਰੀ ਹੈ, ਤਾਂ ਹੀ ਸਾਰੇ ਮਸਾਲਿਆਂ ਦਾ ਫਲੇਵਰ ਨਿਊਟਰੀ ਵਿੱਚ ਆਏਗਾ। ਜੇ ਨਿਊਟਰੀ 'ਚ ਜ਼ਰਾ ਵੀ ਪਾਣੀ ਹੋਇਆ ਤਾਂ ਉਹ ਖਾਣ ਵਿੱਚ ਟੇਸਟੀ ਨਹੀਂ ਲੱਗੇਗੀ। ਇੱਥੇ ਆਪਾਂ ਨਿਊਟਰੀ ਨੂੰ ਚੰਗੀ ਤਰ੍ਹਾਂ ਨਿਚੋੜ ਲਿਆ ਹੈ, ਬਿਲਕੁਲ ਵੀ ਪਾਣੀ ਨਿਊਟਰੀ ਵਿੱਚ ਨਹੀਂ ਹੈਗਾ। ਤੇ ਇੱਥੇ ਆਪਾਂ ਲਏ ਨੇ 3 ਮੀਡੀਅਮ ਸਾਈਜ਼ ਦੇ ਆਲੂ। ਆਲੂਆਂ ਨੂੰ ਮੈਂ ਛੋਟੇ ਪੀਸਾਂ ਵਿੱਚ ਕੱਟ ਲਿਆ ਹੈ ਤੇ ਇਹਨੂੰ ਪਾਣੀ ਵਿੱਚ ਪਾ ਕੇ ਰੱਖਿਆ ਹੈ ਤਾਂ ਕਿ ਕਾਲੇ ਨਾ ਹੋ ਜਾਣ। ਤੇ ਹੁਣ ਅਸੀਂ ਆਲੂਆਂ ਦਾ ਪਾਣੀ ਕੱਢ ਦਾਂਗੇ। ਤੇ ਹੁਣ ਲਵਾਂਗੇ ਇੱਕ ਇੱਥੇ ਵੱਡਾ ਬੋਲ। ਬੋਲ ਵਿੱਚ ਇਹ ਨਿਊਟਰੀ ਪਾ ਦਾਂਗੇ ਤੇ ਨਾਲ ਹੀ ਪਾ ਦਾਂਗੇ ਇੱਥੇ ਆਲੂ। ਤੇ ਹੁਣ ਅਸੀਂ ਇਹਨਾਂ ਦੋਨਾਂ ਚੀਜ਼ਾਂ ਨੂੰ ਮੈਰੀਨੇਟ ਕਰਨਾ ਆ। ਉਹਦੇ ਲਈ ਇੱਥੇ ਸਭ ਤੋਂ ਪਹਿਲਾਂ ਲਵਾਂਗੇ ਇੱਕ ਕੌਲੀ ਦਹੀਂ ਦੀ। ਤੇ ਦਹੀਂ ਨੂੰ ਇੱਥੇ ਮੈਂ ਫੈਂਟ ਕੇ ਲਿਆ ਆ, ਚੰਗੀ ਤਰ੍ਹਾਂ ਦਹੀਂ ਨੂੰ ਇੱਥੇ ਮੈਂ ਫੈਂਟ ਲਿਆ ਆ। ਹੁਣ ਪਾਵਾਂਗੇ 1.5 ਕੁ ਚਮਚ ਅਦਰਕ ਲਸਣ ਦਾ ਪੇਸਟ। ਇੱਥੇ ਤੁਸੀਂ ਅਦਰਕ ਲਸਣ ਕੁੱਟ ਕੇ ਵੀ ਪਾ ਸਕਦੇ ਹੋ। ਤੇ ਹੁਣ ਕੁਝ ਮਸਾਲੇ ਐਡ ਕਰਾਂਗੇ। ਪੌਣਾ ਚਮਚ ਨਮਕ, ਅੱਧਾ ਚਮਚ ਹਲਦੀ ਪਾਊਡਰ, ਅੱਧਾ ਚਮਚ ਗਰਮ ਮਸਾਲਾ, ਚਮਚ ਦਾ ਚੌਥਾ ਹਿੱਸਾ ਕਾਲੀ ਮਿਰਚ ਦਾ ਪਾਊਡਰ, ਚੌਥਾ ਹਿੱਸਾ ਲਾਲ ਮਿਰਚ ਦਾ ਪਾਊਡਰ, ਪੌਣਾ ਕੁ ਚਮਚ ਪਾਵਾਂਗੇ ਦੇਗੀ ਮਿਰਚ, ਯਾਨੀ ਕਿ ਕਸ਼ਮੀਰੀ ਲਾਲ ਮਿਰਚ। ਦਾਲਚੀਨੀ ਦਾ ਪਾਊਡਰ ਪਾ ਦਾਂਗੇ ਥੋੜ੍ਹਾ ਜਿਹਾ। ਇੱਥੇ ਕਸੂਰੀ ਮੇਥੀ ਪਾਵਾਂਗੇ। ਕਸੂਰੀ ਮੇਥੀ ਨੂੰ ਮੈਂ ਹੱਥਾਂ ਨਾਲ ਕ੍ਰਸ਼ ਕੀਤਾ ਹੋਇਆ ਹੈ। 1 ਚਮਚ ਇੱਥੇ ਮੈਂ ਪਾਇਆ ਆ ਤੰਦੂਰੀ ਮਸਾਲਾ ਤੇ 2 ਚਮਚ ਇੱਥੇ ਸਰੋਂ ਦਾ ਤੇਲ ਪਾਵਾਂਗੇ। ਸਰੋਂ ਦਾ ਤੇਲ ਇੱਥੇ ਮੈਂ ਗਰਮ ਕਰਕੇ ਠੰਡਾ ਕਰ ਲਿਆ ਹੈ, ਕੱਚਾ ਤੇਲ ਨਹੀਂ ਪਾਉਣਾ। ਤੇ ਹੁਣ ਅਸੀਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਚਾਹੇ ਚਮਚ ਨਾਲ ਮਿਕਸ ਕਰ ਲਓ ਜਾਂ ਫਿਰ ਤੁਸੀਂ ਹੱਥਾਂ ਨਾਲ ਵੀ ਸਾਰੀਆਂ ਚੀਜ਼ਾਂ ਨੂੰ ਮਿਕਸ ਕਰ ਸਕਦੇ ਹੋ। ਦੇਖੋ, ਇੱਥੇ ਸਾਰੇ ਮਸਾਲੇ ਚੰਗੀ ਤਰ੍ਹਾਂ ਮਿਕਸ ਹੋ ਗਏ ਨੇ ਆਲੂ ਤੇ ਨਿਊਟਰੀ ਵਿੱਚ। ਤੇ ਹੁਣ ਅਸੀਂ ਇਹਨਾਂ ਨੂੰ ਢੱਕ ਕੇ ਰੱਖਣਾ ਆ। ਮਤਲਬ ਜਿੰਨੀ ਦੇਰ ਅਸੀਂ ਮੈਰੀਨੇਟ ਕਰਕੇ ਰੱਖਾਂਗੇ, ਜਿੰਨਾ ਟਾਈਮ, ਉਨਾ ਹੀ ਜ਼ਿਆਦਾ ਟੇਸਟ ਵਧੀਆ ਆਏਗਾ ਸਬਜ਼ੀ ਵਿੱਚ। ਤੇ ਮੈਂ ਇਹਨੂੰ 1 ਘੰਟੇ ਵਾਸਤੇ ਰੱਖਾਂਗੀ ਤੇ ਉਨੀ ਦੇਰ ਮੈਂ ਮਸਾਲੇ ਤਿਆਰ ਕਰ ਲਾਂਗੀ। ਇੱਥੇ ਮੈਂ 3 ਪਿਆਜ਼ ਲਏ ਨੇ ਮੀਡੀਅਮ ਸਾਈਜ਼ ਦੇ, 2 ਹਰੀਆਂ ਮਿਰਚਾਂ, 2 ਵੱਡੇ ਸਾਈਜ਼ ਦੇ ਟਮਾਟਰ ਲਏ ਨੇ ਤੇ 1 1.5 ਇੰਚ ਦਾ ਅਦਰਕ ਦਾ ਟੁਕੜਾ ਤੇ 7-8 ਕਲੀਆਂ ਲਈਆਂ ਨੇ ਇੱਥੇ ਮੈਂ ਲਸਣ ਦੀਆਂ। ਤੇ ਪਿਆਜ਼, ਮਿਰਚਾਂ ਤੇ ਟਮਾਟਰ ਨੂੰ ਅਸੀਂ ਚੌਪਰ ਵਿੱਚ ਚੌਪ ਕਰਾਂਗੇ ਤੇ ਅਦਰਕ ਤੇ ਲਸਣ ਨੂੰ ਦਰਦਰਾ ਜਿਹਾ ਕੁੱਟ ਲਾਂਗੇ। ਹੁਣ ਇੱਕ ਕੜਾਈ ਲਵਾਂਗੇ, ਉਹਦੇ ਵਿੱਚ ਪਾਵਾਂਗੇ 1 ਚਮਚ ਮੱਖਣ ਦਾ। ਘਰ ਦਾ ਮੱਖਣ ਲਿਆ ਮੈਂ, ਤੁਸੀਂ ਅਮੁਲ ਬਟਰ ਦਾ ਯੂਜ਼ ਵੀ ਕਰ ਸਕਦੇ ਹੋ। ਮੱਖਣ ਨੂੰ ਚੰਗੀ ਤਰ੍ਹਾਂ ਗਰਮ ਕਰਕੇ ਹੁਣ ਇਹਦੇ ਵਿੱਚ ਮੈਰੀਨੇਟ ਕੀਤੇ ਹੋਏ ਆਲੂ ਤੇ ਨਿਊਟਰੀ ਪਾ ਦਾਂਗੇ। ਤੇ ਆਲੂ ਤੇ ਨਿਊਟਰੀ ਨੂੰ ਚੰਗੀ ਤਰ੍ਹਾਂ ਅਸੀਂ ਇੱਥੇ ਭੁੰਨਣਾ ਆ। ਇੱਕ ਸਮੈਲ ਹੁੰਦੀ ਹੈ ਨਿਊਟਰੀ ਵਿੱਚ, ਜਦੋਂ ਅਸੀਂ ਇਹਨੂੰ ਤੇਲ ਜਾਂ ਮੱਖਣ ਵਿੱਚ ਭੁੰਨਦੇ ਹਾਂ ਜਾਂ ਘਿਓ ਵਿੱਚ ਭੁੰਨਦੇ ਹਾਂ ਤਾਂ ਉਹ ਸਮੈਲ ਖਤਮ ਹੋ ਜਾਂਦੀ ਹੈ। ਇਸ ਲਈ ਅਸੀਂ ਇਹਨੂੰ 10 ਤੋਂ 15 ਮਿੰਟ ਵਾਸਤੇ ਚੰਗੀ ਤਰ੍ਹਾਂ ਭੁੰਨਾਂਗੇ ਤੇ ਨਾਲ ਹੀ ਜੋ ਦਹੀਂ ਦਾ ਪਾਣੀ ਹੈ ਉਹ ਵੀ ਸੁੱਕ ਜਾਏਗਾ। ਤੇ ਦੂਸਰੀ ਸਾਈਡ ਤੇ ਅਸੀਂ ਇੱਕ ਕੜਾਈ ਵਿੱਚ ਤੇਲ ਗਰਮ ਕਰ ਲਾਂਗੇ। ਉਹਦੇ ਵਿੱਚ ਪਾਵਾਂਗੇ 1 ਚਮਚ ਜ਼ੀਰਾ। ਜ਼ੀਰੇ ਨੂੰ ਚੰਗੀ ਤਰ੍ਹਾਂ ਤੜਕਣ ਦੇਵਾਂਗੇ। ਤੇ ਹੁਣ ਇਹਦੇ ਵਿੱਚ ਪਾਵਾਂਗੇ ਕੁੱਟਿਆ ਹੋਇਆ ਅਦਰਕ ਤੇ ਲਸਣ। ਤੇ ਅਦਰਕ ਲਸਣ ਨੂੰ ਅਸੀਂ 1-1.5 ਮਿੰਟ ਵਾਸਤੇ ਫਰਾਈ ਕਰਨਾ ਆ, ਜ਼ਿਆਦਾ ਫਰਾਈ ਨਹੀਂ ਕਰਨਾ। ਤੇ ਜਦੋਂ ਥੋੜ੍ਹਾ ਜਿਹਾ ਕਲਰ ਚੇਂਜ ਹੋ ਜਾਵੇ ਅਦਰਕ ਤੇ ਲਸਣ ਦਾ, ਉਦੋਂ ਅਸੀਂ ਇਹਦੇ ਵਿੱਚ ਪਾਵਾਂਗੇ ਪੀਸੇ ਹੋਏ ਪਿਆਜ਼, ਟਮਾਟਰ ਤੇ ਹਰੀਆਂ ਮਿਰਚਾਂ। ਇਹਨਾਂ ਨੂੰ ਮੈਂ ਚੌਪਰ ਵਿੱਚ ਚੌਪ ਕੀਤਾ ਹੈ, ਤੁਸੀਂ ਚਾਹੋ ਤੇ ਇਹਨੂੰ ਮਿਕਸੀ ਵਿੱਚ ਵੀ ਗ੍ਰਾਈਂਡ ਕਰ ਸਕਦੇ ਹੋ, ਜਿਵੇਂ ਦਾ ਮਸਾਲਾ ਤੁਹਾਨੂੰ ਪਸੰਦ ਹੋਵੇ। ਤੇ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ, ਤੜਕੇ ਨੂੰ ਭੁੱਜਣ ਦੇਵਾਂਗੇ। ਤੇ ਦੂਸਰੀ ਸਾਈਡ ਅਸੀਂ ਨਿਊਟਰੀ ਤੇ ਆਲੂ ਨੂੰ ਵੀ ਦੇਖਾਂਗੇ, ਸਾਰਾ ਪਾਣੀ ਇਹਦੇ ਵਿੱਚ ਸੁੱਕ ਗਿਆ ਹੈ, ਮਤਲਬ ਨਿਊਟਰੀ ਤੇ ਆਲੂ ਚੰਗੀ ਤਰ੍ਹਾਂ ਭੁੱਜ ਗਏ ਨੇ। ਤੇ ਅਸੀਂ ਇੱਥੇ ਗੈਸ ਦੀ ਫਲੇਮ ਨੂੰ ਆਫ ਕਰ ਦਾਂਗੇ। ਇੱਧਰ ਸਾਡਾ ਮਸਾਲਾ ਵੀ ਭੁੱਜ ਰਿਹਾ ਹੈ। ਤੇ ਮਸਾਲਾ ਭੁੱਜਣ ਤੇ ਹੁਣ ਅਸੀਂ ਇਹਦੇ ਵਿੱਚ ਸੁੱਕੇ ਮਸਾਲੇ ਐਡ ਕਰਨੇ ਆ। ਅੱਧਾ ਚਮਚ ਪਾਵਾਂਗੇ ਹਲਦੀ ਪਾਊਡਰ, ਥੋੜ੍ਹੀ ਜਿਹੀ ਕਸ਼ਮੀਰੀ ਲਾਲ ਮਿਰਚ ਪਾਵਾਂਗੇ। ਮਸਾਲੇ ਹੁਣ ਅਸੀਂ ਥੋੜ੍ਹੇ ਹੀ ਐਡ ਕਰਨੇ ਆ, ਕਿਉਂਕਿ ਅਸੀਂ ਮਸਾਲੇ ਪਹਿਲਾਂ ਵੀ ਨਿਊਟਰੀ ਵਿੱਚ ਪਾਏ ਹੋਏ ਨੇ। ਥੋੜ੍ਹਾ ਜਿਹਾ ਮਸਾਲੇ ਦੇ ਹਿਸਾਬ ਨਾਲ ਨਮਕ ਪਾਵਾਂਗੇ ਤੇ 1 ਚਮਚ ਪਾਵਾਂਗੇ ਇੱਥੇ ਧਨੀਆ ਪਾਊਡਰ। ਧਨੀਆ ਪਾਊਡਰ ਅਸੀਂ ਪਹਿਲਾਂ ਨਹੀਂ ਪਾਇਆ ਹੋਇਆ। ਥੋੜ੍ਹਾ ਜਿਹਾ ਪਾਣੀ ਪਾ ਕੇ ਮਸਾਲਿਆਂ ਨੂੰ ਚੰਗੀ ਤਰ੍ਹਾਂ ਭੁੰਨ ਲਾਂਗੇ। ਤੇ ਤੁਸੀਂ ਚਾਹੋ ਤੇ ਇਹ ਸਬਜ਼ੀ ਨੂੰ ਕੁੱਕਰ ਵਿੱਚ ਵੀ ਬਣਾ ਸਕਦੇ ਹੋ, ਜਿਵੇਂ ਤੁਹਾਨੂੰ ਜਲਦੀ ਹੋਵੇ, ਤੁਸੀਂ ਸਬਜ਼ੀ ਕੁੱਕਰ ਵਿੱਚ ਬਣਾਉਣੀ ਹੋਵੇ। ਜਿਵੇਂ ਮੈਂ ਮਸਾਲਾ ਕੜਾਹੀ ਵਿੱਚ ਭੁੰਨਿਆ ਆ, ਇਸੇ ਤਰ੍ਹਾਂ ਤੁਸੀਂ ਕੁੱਕਰ ਵਿੱਚ ਮਸਾਲਾ ਭੁੰਨ ਕੇ ਭੁੱਜੀ ਹੋਈ ਨਿਊਟਰੀ ਤੇ ਆਲੂ ਨੂੰ ਕੁੱਕਰ ਵਿੱਚ ਪਾ ਕੇ ਇੱਕ ਵਿਸਲ ਆਉਣ ਤੱਕ ਪਕਾ ਲਵੋ। ਨਿਊਟਰੀ ਦੀ ਸਬਜ਼ੀ ਬਣ ਕੇ ਤਿਆਰ ਹੋ ਜਾਏਗੀ। ਤੇ ਇੱਥੇ ਦੇਖੋ, ਸਾਡੇ ਮਸਾਲੇ ਵੀ ਚੰਗੀ ਤਰ੍ਹਾਂ ਭੁੱਜ ਕੇ ਤਿਆਰ ਨੇ। ਤੇ ਹੁਣ ਅਸੀਂ ਇਹਨੂੰ ਪਾਵਾਂਗੇ ਭੁੱਜੇ ਹੋਏ ਆਲੂ ਤੇ ਨਿਊਟਰੀ ਦੇ ਵਿੱਚ ਤੇ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਸਾਰੇ ਮਸਾਲਿਆਂ ਨੂੰ। ਇੱਥੇ ਹੁਣ ਆਲੂ ਤੇ ਨਿਊਟਰੀ ਥੋੜ੍ਹੇ ਜਿਹੇ ਸਾਡੇ ਪੱਕ ਗਏ ਨੇ, ਮਤਲਬ 50% ਪੱਕ ਗਏ ਹੋਏ ਨੇ। ਹੁਣ ਅਸੀਂ ਇਹਨੂੰ ਜ਼ਿਆਦਾ ਨਹੀਂ ਪਕਾਉਣਾ। ਤੇ ਸਾਰੇ ਮਸਾਲਿਆਂ ਨੂੰ ਮਿਕਸ ਕਰਕੇ ਹੁਣ ਅਸੀਂ ਇਹਦੇ ਵਿੱਚ ਪਾਣੀ ਪਾਵਾਂਗੇ। ਤੇ ਜਿਹੜੀ ਕੜਾਹੀ ਵਿੱਚ ਅਸੀਂ ਤੜਕਾ ਭੁੰਨਿਆ ਸੀ, ਉਸੇ ਕੜਾਹੀ ਵਿੱਚ 2 ਗਲਾਸ ਪਾਣੀ ਗਰਮ ਕਰਕੇ ਇਹਦੇ ਵਿੱਚ ਪਾ ਦਾਂਗੇ। ਪਾਣੀ ਇਹਦੇ ਵਿੱਚ ਗਰਮ ਹੀ ਐਡ ਕਰਨਾ ਆ। ਤੇ ਇੰਨਾ ਕੁ ਪਾਣੀ ਪਾ ਕੇ ਦੇਖਾਂਗੇ, ਜੇ ਲੋੜ ਹੋਰ ਹੋਏਗੀ ਪਾਣੀ ਦੀ ਤਾਂ ਹੋਰ ਪਾਵਾਂਗੇ। ਮਿਕਸ ਕਰ ਲਾਂਗੇ ਚੰਗੀ ਤਰ੍ਹਾਂ। ਇੱਥੇ ਪਾਣੀ ਥੋੜ੍ਹਾ ਲੱਗ ਰਿਹਾ ਆ। ਅੱਧਾ ਕੁ ਗਲਾਸ ਗਰਮ ਪਾਣੀ ਹੋਰ ਇਹਦੇ ਵਿੱਚ ਪਾਵਾਂਗੇ। ਇੱਥੇ ਗ੍ਰੇਵੀ ਤੁਸੀਂ ਆਪਣੇ ਹਿਸਾਬ ਨਾਲ ਰੱਖ ਸਕਦੇ ਹੋ। ਜੇ ਥੋੜ੍ਹੀ ਜਿਹੀ ਪਤਲੀ ਗ੍ਰੇਵੀ ਖਾਂਦੇ ਹੋ ਤਾਂ ਤੁਸੀਂ ਅੱਧਾ ਪੌਣਾ ਗਲਾਸ ਪਾਣੀ ਦਾ ਹੋਰ ਪਾ ਸਕਦੇ ਹੋ। ਮੈਂ ਇੰਨੀ ਕੁ ਗ੍ਰੇਵੀ ਰੱਖਾਂਗੀ। ਤੇ ਇਹਨੂੰ ਅਸੀਂ ਹੁਣ 10 ਮਿੰਟ ਲਈ ਢੱਕ ਕੇ ਪਕਾਵਾਂਗੇ। 10 ਮਿੰਟ ਬਾਅਦ ਚੈੱਕ ਕਰਾਂਗੇ। 10 ਮਿੰਟ ਹੋ ਗਏ ਨੇ, ਚੈੱਕ ਕਰਦੇ ਹਾਂ। ਦੇਖੋ, ਇੱਥੇ ਸਬਜ਼ੀ ਬਣ ਕੇ ਤਿਆਰ ਹੈ। ਚੰਗੀ ਤਰ੍ਹਾਂ ਹਿਲਾ ਲਵਾਂਗੇ ਇੱਕ ਵਾਰੀ। ਦੇਖੋ, ਰਸਮੀ ਜਿਹੀ ਸਬਜ਼ੀ ਸਾਡੀ ਬਣ ਕੇ ਤਿਆਰ ਹੈ। ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਅੱਧਾ ਚਮਚ ਗਰਮ ਮਸਾਲਾ, ਬਰੀਕ ਕੱਟਿਆ ਹਰਾ ਧਨੀਆ ਪਾ ਦਾਂਗੇ ਤੇ ਇੱਕ ਵਾਰੀ ਚੰਗੀ ਤਰ੍ਹਾਂ ਇਹਨੂੰ ਹਿਲਾ ਲਵਾਂਗੇ। ਇੱਥੇ ਸਾਡੀ ਸਬਜ਼ੀ ਬਣ ਕੇ ਤਿਆਰ ਹੈ। ਬਹੁਤ ਟੇਸਟੀ ਬਣਦੀ ਹੈ ਸਬਜ਼ੀ। ਤੇ ਜਦੋਂ ਵੀ ਅਸੀਂ ਨਿਊਟਰੀ ਨੂੰ ਇਸ ਤਰੀਕੇ ਨਾਲ ਮੈਰੀਨੇਟ ਕਰਕੇ ਬਣਾਉਂਦੇ ਹਾਂ ਤਾਂ ਅੰਦਰ ਤੱਕ ਸਾਰੇ ਮਸਾਲਿਆਂ ਦਾ ਫਲੇਵਰ ਜਾਂਦਾ ਆ, ਉਹਦੇ ਨਾਲ ਇਹ ਸਬਜ਼ੀ ਦਾ ਸਵਾਦ ਹੋਰ ਵੀ ਵੱਧ ਜਾਂਦਾ ਆ। ਤੇ ਜੇ ਤੁਹਾਨੂੰ ਮੇਰੀ ਅੱਜ ਦੀ ਇਹ ਰੈਸਪੀ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਹੁਣ ਅਸੀਂ ਨਿਊਟਰੀ ਦੀ ਸਬਜ਼ੀ ਨੂੰ ਸਰਵ ਕਰ ਲੈਂਦੇ ਹਾਂ। ਤੇ ਤੁਸੀਂ ਇਹ ਸਬਜ਼ੀ ਨੂੰ ਫੁਲਕਿਆਂ ਨਾਲ, ਪਰੌਂਠੇ ਨਾਲ, ਨਾਨ ਨਾਲ, ਚੌਲਾਂ ਨਾਲ, ਕਿਸੇ ਵੀ ਚੀਜ਼ ਨਾਲ ਖਾ ਸਕਦੇ ਹੋ। ਬਹੁਤ ਟੇਸਟੀ ਲੱਗਦੀ ਹੈ। ਉਮੀਦ ਹੈ ਤੁਹਾਨੂੰ ਮੇਰੀ ਅੱਜ ਦੀ ਰੈਸਪੀ ਪਸੰਦ ਆਈ ਹੋਵੇਗੀ ਤੇ ਮੈਨੂੰ ਕਮੈਂਟਸ ਵਿੱਚ ਜ਼ਰੂਰ ਦੱਸਣਾ ਕਿ ਤੁਹਾਨੂੰ ਮੇਰੀ ਅੱਜ ਦੀ ਰੈਸਪੀ ਕਿਵੇਂ ਦੀ ਲੱਗੀ। ਮਿਲਦੇ ਹਾਂ ਕਿਸੇ ਅਗਲੇ ਵੀਡੀਓ ਦੇ ਵਿੱਚ ਕਿਸੇ ਹੋਰ ਵਧੀਆ ਜਿਹੀ ਰੈਸਪੀ ਦੇ ਨਾਲ। ਉਦੋਂ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।